ਹਾਂਜੀ, ਕੱਲ੍ਹ ਜਿਹੜਾ ਤੀਹ ਤਰੀਕ ਨੂੰ ਜਿਹੜਾ ਬੰਦ ਐਲਾਨ ਦਾ ਕੀਤਾ ਹੈ, ਕੀ ਕਹਿਣਾ ਜੀ?
ਦੇਖੋ, ਜਿਹੜਾ ਤੀਹ ਦਾ ਪੰਜਾਬ ਬੰਦ ਆ, ਕੈਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦਾ, ਦਿੱਲੀ ਅੰਦੋਲਨ ਦੋ ਦੇ ਸੱਦੇ ਤੇ ਜਿਹੜਾ ਕੱਲ੍ਹ ਦਾ ਬੰਦ ਹੈ, ਤਮਾਮ ਮੁਲਾਜ਼ਮਾਂ ਦੀਆਂ, ਵਿਦਿਆਰਥੀਆਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਤਮਾਮ ਜਥੇਬੰਦੀਆਂ ਸਪੋਰਟ ਤੇ ਨੇ ਔਰ ਹਰ ਤਰ੍ਹਾਂ ਦਾ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਹੋਊਗਾ।
ਜੀ ਜੀ
ਰੇਲ ਆਵਾਜਾਈ, ਸੜਕੀ ਆਵਾਜਾਈ, ਚਾਹੇ ਗੈਸ ਏਜੰਸੀਆਂ ਹੋਣ, ਚਾਹੇ ਪੈਟਰੋਲ ਪੰਪ ਹੋਣ, ਤਮਾਮ ਬੰਦ ਰਹਿਣਗੇ ਸੱਤ ਤੋਂ ਚਾਰ ਵਜੇ ਤੱਕ। ਔਰ ਇਹਦੇ ਵਿੱਚ ਜਿਹੜੀਆਂ ਐਮਰਜੈਂਸੀ ਸੇਵਾਵਾਂ ਵਾ, ਜਿਵੇਂ ਮੈਡੀਕਲ ਸੇਵਾ ਵਾ, ਕੋਈ ਡੈੱਡ ਬੋਡੀ ਹੈਗੀ ਆ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਵਾ, ਆ ਕੋਈ ਏਅਰਪੋਰਟ ਦਾ ਯਾਤਰੀ ਹੈਗਾ ਵਾ, ਆ ਕੋਈ ਨੌਕਰੀ ਪੇਸ਼ੇ ਵਾਲਾ ਮੁੰਡਾ ਕੋਈ ਇੰਟਰਵਿਊ ਲਈ ਜਾਣਾ ਹੈਗਾ, ਇਹ ਸਾਰੀਆਂ ਤਮਾਮ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖਾਂਗੇ। ਔਰ ਜਿਸ ਹਿਸਾਬ ਨਾਲ ਤਿੰਨ ਕਰੋੜ ਪੰਜਾਬੀ ਕਾਰਪੋਰੇਟ ਦੇ ਵਿਰੁੱਧ ਨਿਕਲ ਕੇ ਆਏ ਆ, ਕਿਉਂਕਿ ਹਮਲਾ ਇਕੱਲਾ ਸਾਡੇ ਤੇ ਨਹੀਂ, ਛੋਟੇ ਦੁਕਾਨਦਾਰ ਤੇ, ਛੋਟੇ ਵਪਾਰੀ ਤੇ, ਠੀਕ ਆ, ਇਹਦੋਂ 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 ਗਾਹਾਂ ਮਜ਼ਦੂਰਾਂ ਤੇ, ਮੁਲਾਜ਼ਮਾਂ ਤੇ, ਆਮ ਜਨਤਾ ਤੇ ਹੈ।
ਜੀ
ਤਾਂ ਇਹ ਸਾਨੂੰ ਇਕੱਠੇ ਹੋ ਕੇ ਇਹਦਾ ਸਾਹਮਣਾ ਕਰਨਾ ਪਊ।
ਹੂੰ ਜਿਵੇਂ ਕਿ ਹੈ ਪਿਛਲੇ ਦਿਨ ਜਿਹੜੇ ਡੱਲੇਵਾਲ ਆਪਣੇ ਕਾਫੀ ਬਿਮਾਰ ਚੱਲਦੇ ਪਏ, ਅੱਜ ਵੀ ਬਿਮਾਰ ਚੱਲਦੇ ਪਏ, ਉਹਨਾਂ ਵਾਸਤੇ ਕੀ ਕਹਿਣਾ?
ਹਾਂ, ਦੇਖੋ, ਸਾਰੀ ਦੁਨੀਆ ਚਿੰਤਤ ਹੈ ਉਹਨਾਂ ਦੀ ਸਿਹਤ ਨੂੰ ਲੈ ਕੇ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਫਿਕਰ ਨਹੀਂ ਹੈਗਾ।
ਜੀ।
ਅਸੀਂ ਕਹਿੰਦੇ ਰੱਬ ਉਹਨਾਂ ਨੂੰ ਮੱਤ ਦੇਵੇ, ਉਹ ਚਿੰਤਾ ਕਰਨ। ਜਦੋਂ ਅਮਿਤ ਸ਼ਾਹ ਜੀ ਔਰ ਪ੍ਰਧਾਨ ਮੰਤਰੀ ਚਿੰਤਾ ਕਰਨਗੇ, ਫਿਰ ਮਸਲੇ ਹੱਲ ਹੋਣੇ ਆ।
ਜੀ, ਤੇ ਆਪਣੇ ਹੋਰ ਸੀਐਮ ਭਗਵੰਤ ਮਾਨ ਜੀ ਨੂੰ ਕੀ ਕਹਿਣਾ?
ਹਾਂ, ਦੇਖੋ, ਸੀਐਮ ਭਗਵੰਤ ਮਾਨ ਸਾਡੀ ਲੜਕਾ ਸਰਕਾਰ ਨਾਲ, ਕੇਂਦਰ ਨਾਲ ਲੜਾਈ ਹੈਗੀ ਆ। ਉਹ ਸੁਪਰੀਮ ਕੋਰਟ ਦੇ ਬਹਾਨੇ ਦੇ ਨਾਂ ਤੇ ਕਿਸਾਨਾਂ ਦੇ ਲਹੂ ਨਾਲ ਆਪਣੇ ਹੱਥ ਨਾ ਰੰਗੇ, ਨਹੀਂ ਤਾਂ ਇਤਿਹਾਸ ਕਦੀ ਵੀ ਉਹਨਾਂ ਨੂੰ ਮਾਫ ਨਹੀਂ ਕਰੂਗਾ।
ਹੂੰ ਜੀ।
ਧੰਨਵਾਦ।
ਤੇ ਹੋਰ ਹੋਰ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ?
ਹਾਂ, ਹਰਿਆਣਾ ਲੁਧਿਆਣਾ ਸ਼ਹਿਰ ਵਾਸੀਆਂ ਨੇ ਜਿਸ ਤਰ੍ਹਾਂ ਸਪੋਰਟ ਕੀਤੀ ਹੈ, ਵਪਾਰ ਮੰਡਲ ਨੇ, ਤਮਾਮ ਲੋਕਾਂ ਨੇ, ਅਸੀਂ ਧੰਨਵਾਦੀ ਹਾਂ ਔਰ ਸਾਨੂੰ ਪੱਕੀ ਉਮੀਦ ਹੈ ਵੀ ਪੰਜਾਬੀ ਪੀਸਫੁਲੀ ਢੰਗ ਨਾਲ ਕੱਲ੍ਹ ਦਾ ਬੰਦ ਸਫਲ ਕਰਾਉਣਗੇ।
ਜੀ, ਠੀਕ ਹੈ, ਧੰਨਵਾਦ। ਹਾਂਜੀ ਭਾਜੀ, ਜਿਹੜਾ ਤੀਹ ਤਰੀਕ ਨੂੰ ਜਿਹੜਾ ਬੰਦ ਐਲਾਨ ਕੀਤਾ ਹੋਇਆ ਵਾ, ਕੀ ਮੈਸੇਜ ਕੀ ਦੇਣਾ ਚਾਹੋਗੇ?
ਅ, ਦੇਖੋ ਜੀ, ਅੱਜ ਅਸੀਂ ਅ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ੋਨ ਪ੍ਰਧਾਨ ਹੋਣ ਦੇ ਨਾਤੇ ਅ, ਮੈਂ ਆਪਣੇ ਵੱਲੋਂ ਤੇ ਪਸਾ- ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਅੱਜ ਲੋਕਾਂ ਨੂੰ ਜਾ ਕੇ ਅਸੀਂ ਉਹਨਾਂ ਦੇ ਰੂਬਰੂ ਹੋਏ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਾਥ ਆ। ਉਹ ਕਹਿੰਦੇ ਵੀ ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਆ। ਤੇ ਕੱਲ ਜਿਹੜਾ ਅਸੀਂ ਬੰਦ ਦਾ ਸੱਦਾ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਕੀਤਾ, ਸਾਡੇ ਨਾਲ ਪੂਰਨ ਅ, ਸਾਡੇ ਨਾਲ ਨੇ।
ਹੂੰ ਤੇ ਕਿਹੜੀ ਕਿਹੜੀ ਸੇਵਾਵਾਂ ਜਿਹੜੀਆਂ ਖੁੱਲ੍ਹੀਆਂ ਰਹਿਣਗੀਆਂ?
ਇੱਕ ਰੱਖਿਆ ਵੀ ਜਿਹਦੇ ਹੱਥ ਵਿੱਚ ਕਾਰਡ ਹੋਏਗਾ ਉਹਨੂੰ ਅਸੀਂ ਜਾਣ ਦੇਵਾਂਗੇ ਜੀ।
ਤੇ ਆਪਣੇ ਜਿਹੜੇ ਡੱਲੇਵਾਲ ਜਿਹੜੇ ਆਪਣੇ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਜਿਹੜੇ ਬਿਮਾਰ ਹੋਏ ਹੈਗੇ ਸੀ, ਤੇ ਉਹਨਾਂ ਵਾਸਤੇ ਕੀ ਕਹਿਣਾ?
ਦੇਖੋ ਜੀ, ਡੱਲੇਵਾਲ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਚੱਲ ਰਹੇ ਨੇ ਔਰ ਮੈਂ ਕਹਿੰਦਾ ਬਹੁਤ ਸੀਰੀਅਸ ਕੰਡੀਸ਼ਨ ਆ। ਸਰਕਾਰ ਨੂੰ ਸੋਚਣਾ ਚਾਹੀਦਾ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਮੈਂ ਕਹਿੰਦਾ ਵੀ ਜਿਹੜੀ ਕੰਡੀਸ਼ਨ ਆ ਬਹੁਤ ਜ਼ਿਆਦਾ ਵਿਗੜੂਗੀ।
ਹੂੰ ਤੇ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਦੇ ਬਾਰੇ?
ਭਗਵੰਤ ਮਾਨ ਜੀ ਨੂੰ ਵੀ ਬੇਨਤੀ ਆ ਕਿ ਜਾ ਕੇ ਭਾਈ ਤੁਸੀਂ ਉੱਥੇ ਸੈਂਟਰ ਸਰਕਾਰ ਨੂੰ ਅਪੀਲ ਕਰੋ, ਬਾਨਵੇਂ ਐਮ ਐਲ ਏ ਦਿੱਤੇ ਆ ਪੰਜਾਬ ਨੇ ਤੇ ਪੰਜਾਬ ਲਈ ਕੁਛ ਕਰੋ। ਜਾ ਕੇ ਉਹਨਾਂ ਨੂੰ ਅਪੀਲ ਕਰੋ ਵੀ ਭਾਈ ਉੱਥੇ ਇੱਕ ਕਿਸਾਨ ਨੇਤਾ ਮਰ ਰਿਹਾ। ਦੇਖੋ, ਇੱਕ ਵਧੀਆ ਲੀਡਰ ਬਣਨ ਨੂੰ ਚਾਲੀ ਸਾਲ ਲੱਗ ਜਾਂਦੇ ਆ। ਸੋ ਇੱਕ ਅਸੀਂ ਨਹੀਂ ਚਾਹੁੰਦੇ ਵੀ ਡੱਲੇਵਾਲ ਸਾਹਿਬ ਸਾਡੇ ਲੀਡਰ ਆ ਜੋ ਉਹਨਾਂ ਨੂੰ ਕੁਛ ਹੋਵੇ, ਤੇ ਭਗਵੰਤ ਮਾਨ ਸਾਹਿਬ ਨੂੰ ਇਹ ਤੁਹਾਡੇ ਰਾਹੀਂ ਬੇਨਤੀ ਆ ਕਿ ਮਾਨ ਸਾਹਿਬ, ਤੁਸੀਂ ਜਾ ਕੇ ਸੈਂਟਰ ਸਰਕਾਰ ਨੂੰ ਬੇਨਤੀ ਕਰੋ ਕਿ ਉਹ ਸਾਡੀ ਗ- ਮੰਗਾਂ ਜਿਹੜੀਆਂ ਨੇ ਬਹਿ ਕੇ ਗੱਲਬਾਤ ਕਰਕੇ ਉਹਨੂੰ ਨਜਿੱਠਣ।
ਹੂੰ ਤੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਕੀ ਅ, ਆਪਣਾ ਮੈਸੇਜ ਦੇਣਾ ਚਾਹੋਗੇ ਤੁਸੀਂ?
ਹਾਂਜੀ,
ਲੁਧਿਆਣਾ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੁਧਿਆਣਾ ਸ਼ਹਿਰ ਵਾਸੀ, ਅੱਜ ਅਸੀਂ ਮਾਰਚ ਕੱਢਿਆ ਸੀ, ਮੈਸੇਜ ਦਿੱਤਾ ਦੁਕਾਨਦਾਰਾਂ ਨੂੰ, ਉਹ ਵੀ ਸਾਡੇ ਨਾਲ ਨੇ, ਵਪਾਰੀ ਵਰਗ ਵੀ ਸਾਡੇ ਨਾਲ ਹੈਗਾ ਵਾ। ਔਰ ਉਹ ਕਹਿੰਦੇ ਸੀ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਕੱਲ੍ਹ ਕੋਸ਼ਿਸ਼ ਕਰਾਂਗੇ ਵੀ ਸ਼ਹਿਰ ਨੂੰ ਬੰਦ ਰੱਖਾਂਗੇ, ਉਹ ਸਾਡੇ ਨਾਲ ਨੇ।
ਇੱਕ ਵਾਰੀ ਟਾਈਮ ਦੱਸ ਦਿਓ ਇੱਕ ਵਾਰੀ।
ਸਵੇ ਅਸੀਂ ਸਾਡਾ ਟਾਈਮ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਦਾ ਟਾਈਮ ਹੈਗਾ ਵਾ ਜੀ।
ਜੀ। ਤੇ ਤੇ ਠੀਕ ਅ, ਹਾਂਜੀ ਦਿਲਬਾਗ ਜੀ, ਕੱਲ੍ਹ ਜਿਹੜਾ ਅ, ਬੰਦ ਕਰਨ ਦਾ ਕੀਤਾ ਹੋਇਆ, ਇਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਕੱਲ੍ਹ ਜਿਹੜਾ ਸਾਡਾ ਦੋਨੇ ਮੋਰਚੇ ਆ, ਦੋਨਾਂ ਮੋਰਚਿਆਂ ਵੱਲੋਂ ਤੀਹ ਤਰੀਕ ਬੰਦ ਦਾ ਸੱਦਾ ਦਿੱਤਾ ਸੀਗਾ, ਜਿਹਨੂੰ ਕਿ ਪੰਜਾਬ ਦੇ ਲੋਕਾਂ ਨੇ ਇੱਕ ਸਿੰਪਥੀ ਤੌਰ ਤੇ, ਇੱਕ ਆਪਣੀਆਂ ਮੰਗਾਂ ਤੌਰ ਤੇ, ਜੋ ਕਿਸਾਨ ਜਥੇਬੰਦੀਆਂ ਡੱਲੇਵਾਲ ਸਾਹਿਬ ਜੋ ਇਸ ਟਾਈਮ ਹਾਲਤ ਕ੍ਰਿਟੀਕਲ ਬਣੀ ਉਹਨੂੰ ਦੇਖ ਕੇ ਲੋਕ ਆਪ ਹੀ ਬੰਦ ਦੇ ਵਿੱਚ ਆ ਗਏ ਆ।
ਜੀ। ਹੂੰ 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 ਹੂੰ
ਕੱਲ੍ਹ ਪੂਰਾ ਪੰਜਾਬ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਰਹੂਗਾ, ਜਿਹ 'ਚ ਮੈਡੀਕਲ ਸੇਵਾਵਾਂ ਜਿਹੜੀਆਂ ਨੇ ਜਾਂ ਮਰਗਤ 'ਤੇ ਜਾਣ ਵਾਲੇ ਆ ਜਾਂ ਵਿਆਹ ਸ਼ਾਦੀ ਵਾਲਾ ਅਤੇ ਇੱਕ ਏਅਰਪੋਰਟ ਵਾਲਾ, ਇਹ ਚਾਰ ਚੀਜ਼ਾਂ ਵਗੈਰਾ ਖੁੱਲ੍ਹੀਆਂ ਰਹਿਣਗੀਆਂ, ਬਾਕੀ ਟੋਟਲ ਪੰਜਾਬ ਬੰਦ ਰਹੂਗਾ ਕੱਲ੍ਹ।
ਹੂੰ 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 ਜਿਵੇਂ ਕਿ ਪਿਛਲੇ ਪਿਛਲੀ ਵਾਰੀ ਇਹ ਡੱਲੇ ਸਾਹਿਬ ਨੂੰ ਵੀ ਥੋੜ੍ਹੇ ਢਿੱਲੇ ਜਿਹੇ ਹੋ ਗਏ ਸੀ ਅਤੇ ਉਹਨਾਂ ਦੀ ਤਬੀਅਤ ਨੂੰ ਲੈ ਕੇ, ਅਤੇ ਕੱਲ੍ਹ ਜਿਵੇਂ ਪੰਜਾਬ ਬੰਦ ਦਾ ਦੱਸਿਆ ਐਲਾਨ ਦੱਸਿਆ ਹੋਇਆ ਵਾ, ਕਿ ਸ਼ਹਿਰ ਵਾਸੀਆਂ ਨੂੰ ਹੋਰ ਜਾਣ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਹਮਲਾ ਹੋ ਰਿਹਾ ਸਰਕਾਰ ਦਾ, ਇਹ ਇਕੱਲੇ ਕਿਸਾਨਾਂ 'ਤੇ ਨਹੀਂ ਹੋ ਰਿਹਾ, ਇਹ ਮਜ਼ਦੂਰਾਂ 'ਤੇ ਵੀ ਹੋ ਰਿਹਾ, ਵਪਾਰੀ ਦੁਕਾਨਦਾਰਾਂ 'ਤੇ ਵੀ ਹੋ ਰਿਹਾ, ਇਹ ਹਰ ਵਰਗ 'ਤੇ ਹਮਲਾ ਹੋ ਰਿਹਾ। ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋ ਕੇ ਸਾਨੂੰ ਜਿਹੜੀ ਇਹ ਲੜਾਈ ਹੈ ਲੜਨੀ ਚਾਹੀਦੀ। ਜਿਵੇਂ ਦੂਜੀਆਂ ਜਥੇਬੰਦੀਆਂ ਦਾ, ਕਾਫੀ ਜਥੇਬੰਦੀਆਂ ਦਾ ਸਮਰਥਨ ਆ ਗਿਆ ਇਹਦੇ ਵਿੱਚ। ਪੰਜਾਬ ਦੀਆਂ ਜਿੰਨੀਆਂ ਵੀ ਸੋਸ਼ਲ, ਜਿਵੇਂ ਐਸ ਜੀ ਪੀ ਸੀ ਆ, ਉਹਨਾਂ ਨੇ ਵੀ ਕੱਲ੍ਹ ਆਪਣੇ ਦਫ਼ਤਰ ਬੰਦ ਰੱਖਣੇ ਆ। ਬੱਸ ਆਪਰੇਟਰ ਜਥੇਬੰਦੀਆਂ ਜਿੰਨੀਆਂ ਨੇ ਉਹ ਵੀ ਬੰਦ ਰੱਖਣੀਆਂ, ਟੈਕਸੀਆਂ ਵਾਲੇ ਬੰਦ ਰੱਖਣਗੇ। ਸਾਰਿਆਂ ਨੇ ਕੱਲ੍ਹ ਆਪਣਾ ਬੰਦ ਦਾ ਜਿਹੜਾ ਐਲਾਨ ਆ ਕਰ ਦਿੱਤਾ।
ਹੂੰ ਤੇ ਕੁਝ ਬੂਟਾ
ਜਿਹੜੇ ਡੱਲੇਵਾਲ ਸਾਹਿਬ ਨੂੰ ਹਾਈ ਕੋਰਟ ਤੋਂ ਆਰਡਰ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਗਵੰਤ ਮਾਨ ਸਰਕਾਰ ਦੇ ਸਾਰੇ ਮੰਤਰੀ ਉੱਥੇ ਜਾ ਕੇ ਆਏ ਆ, ਇਹ ਕਹਿ ਕੇ ਆਏ ਆ ਵੀ ਅਸੀਂ ਤੁਹਾਡੇ ਨਾਲ ਆ, ਪੀਸੀ ਕਰਕੇ ਕਹਿ ਕੇ ਆਏ ਆ। ਹੁਣ ਪਤਾ ਚੱਲਿਆ ਸਾਨੂੰ ਵੀ, ਹੁਣ ਹੀ ਪਤਾ ਚੱਲਿਆ ਵੀ ਇਹ ਪਟਿਆਲੇ ਦੇ ਉੱਤੋਂ ਬੱਸਾਂ ਬੁੱਸਾਂ ਅਰੇਂਜ ਕਰ ਰਹੇ ਆ ਉੱਥੇ ਫੋਰਸ ਭੇਜਣ ਲਈ, ਪਟਿਆਲੇ ਨੂੰ ਹਾਈ ਅਲਰਟ 'ਤੇ ਰੱਖਿਆ ਹੋਇਆ। ਤੇ ਪਰ ਇੱਕ ਗੱਲ ਇਹ ਧਿਆਨ ਦੇਣ, ਇਹ ਕਿਸਾਨਾਂ ਦੀਆਂ ਲਾਸ਼ਾਂ ਉੱਤੋਂ ਚੱਕ ਕੇ ਲੰਘ ਕੇ ਹੀ ਡੱਲੇਵਾਲ ਸਾਹਿਬ ਨੂੰ ਚੱਕਣਗੇ, ਵੈਸੇ ਚੱਕ ਨਹੀਂ ਸਕਦੇ। ਇੱਥੋਂ ਕਰ ਦਿੱਤਾ ਵਾ, ਮੈਸੇਜ ਦੇ ਦਿੱਤਾ ਵੀ ਜਿੰਨੇ ਵੀ ਪਟਿਆਲੇ ਦੇ ਨੇੜੇ ਨੇੜੇ ਪਿੰਡ ਨੇ, ਜਿੰਨੇ ਉੱਥੇ ਨੌਜਵਾਨ ਨੇ, ਜੋ ਕਿਸੇ ਕੋਲੇ ਵਹੀਕਲ ਆ, ਉਹ ਚੱਕ ਕੇ ਖਨੌਰੀ ਬਾਰਡਰ ਪਹੁੰਚੋ।
ਠੀਕ ਹੈ ਜੀ।
ਹਾਂਜੀ, ਕੱਲ੍ਹ ਜਿਹੜਾ ਤੀਹ ਤਰੀਕ ਨੂੰ ਜਿਹੜਾ ਬੰਦ ਐਲਾਨ ਦਾ ਕੀਤਾ ਹੈ, ਕੀ ਕਹਿਣਾ ਜੀ?
ਦੇਖੋ, ਜਿਹੜਾ ਤੀਹ ਦਾ ਪੰਜਾਬ ਬੰਦ ਆ, ਕੈਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦਾ, ਦਿੱਲੀ ਅੰਦੋਲਨ ਦੋ ਦੇ ਸੱਦੇ ਤੇ ਜਿਹੜਾ ਕੱਲ੍ਹ ਦਾ ਬੰਦ ਹੈ, ਤਮਾਮ ਮੁਲਾਜ਼ਮਾਂ ਦੀਆਂ, ਵਿਦਿਆਰਥੀਆਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਤਮਾਮ ਜਥੇਬੰਦੀਆਂ ਸਪੋਰਟ ਤੇ ਨੇ ਔਰ ਹਰ ਤਰ੍ਹਾਂ ਦਾ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਹੋਊਗਾ।
ਜੀ। ਜੀ।
ਰੇਲ ਆਵਾਜਾਈ, ਸੜਕੀ ਆਵਾਜਾਈ, ਚਾਹੇ ਗੈਸ ਏਜੰਸੀਆਂ ਹੋਣ, ਚਾਹੇ ਪੈਟਰੋਲ ਪੰਪ ਹੋਣ, ਤਮਾਮ ਬੰਦ ਰਹਿਣਗੇ ਸੱਤ ਤੋਂ ਚਾਰ ਵਜੇ ਤੱਕ। ਔਰ ਇਹਦੇ ਵਿੱਚ ਜਿਹੜੀਆਂ ਐਮਰਜੈਂਸੀ ਸੇਵਾਵਾਂ ਵਾ, ਜਿਵੇਂ ਮੈਡੀਕਲ ਸੇਵਾ ਵਾ, ਕੋਈ ਡੈੱਡ ਬੋਡੀ ਹੈਗੀ ਆ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਵਾ, ਆ ਕੋਈ ਏਅਰਪੋਰਟ ਦਾ ਯਾਤਰੀ ਹੈਗਾ ਵਾ, ਆ ਕੋਈ ਨੌਕਰੀ ਪੇਸ਼ੇ ਵਾਲਾ ਮੁੰਡਾ ਕੋਈ ਇੰਟਰਵਿਊ ਲਈ ਜਾਣਾ ਹੈਗਾ, ਇਹ ਸਾਰੀਆਂ ਤਮਾਮ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖਾਂਗੇ। ਔਰ ਜਿਸ ਹਿਸਾਬ ਨਾਲ ਤਿੰਨ ਕਰੋੜ ਪੰਜਾਬੀ ਕਾਰਪੋਰੇਟ ਦੇ ਵਿਰੁੱਧ ਨਿਕਲ ਕੇ ਆਏ ਆ, ਕਿਉਂਕਿ ਹਮਲਾ ਇਕੱਲਾ ਸਾਡੇ ਤੇ ਨਹੀਂ, ਛੋਟੇ ਦੁਕਾਨਦਾਰ ਤੇ, ਛੋਟੇ ਵਪਾਰੀ ਤੇ, ਠੀਕ ਆ, ਇਹਦੋਂ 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 ਗਾਹਾਂ ਮਜ਼ਦੂਰਾਂ ਤੇ, ਮੁਲਾਜ਼ਮਾਂ ਤੇ, ਆਮ ਜਨਤਾ ਤੇ ਹੈ। ਤਾਂ ਇਹ ਸਾਨੂੰ ਇਕੱਠੇ ਹੋ ਕੇ ਇਹਦਾ ਸਾਹਮਣਾ ਕਰਨਾ ਪਊ।
ਜਿਵੇਂ ਕਿ ਇਹ ਪਿਛਲੇ ਦਿਨ ਜਿਹੜੇ ਡੱਲੇਵਾਲ ਆਪਣੇ ਕਾਫੀ ਬਿਮਾਰ ਚੱਲਦੇ ਪਏ, ਅੱਜ ਵੀ ਬਿਮਾਰ ਚੱਲਦੇ ਪਏ, ਉਹਨਾਂ ਵਾਸਤੇ ਕੀ ਕਹਿਣਾ?
ਹਾਂ, ਦੇਖੋ, ਸਾਰੀ ਦੁਨੀਆ ਚਿੰਤਤ ਹੈ ਉਹਨਾਂ ਦੀ ਸਿਹਤ ਨੂੰ ਲੈ ਕੇ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਫਿਕਰ ਨਹੀਂ ਹੈਗਾ।
ਜੀ।
ਅਸੀਂ ਕਹਿੰਦੇ ਰੱਬ ਉਹਨਾਂ ਨੂੰ ਮੱਤ ਦੇਵੇ, ਉਹ ਚਿੰਤਾ ਕਰਨ। ਜਦੋਂ ਅਮਿਤ ਸ਼ਾਹ ਜੀ ਔਰ ਪ੍ਰਧਾਨ ਮੰਤਰੀ ਜੀ ਚਿੰਤਾ ਕਰਨਗੇ, ਫਿਰ ਮਸਲੇ ਹੱਲ ਹੋਣੇ ਆ।
ਜੀ, ਤੇ ਆਪਣੇ ਹੋਰ ਸੀਐਮ ਭਗਵੰਤ ਮਾਨ ਜੀ ਨੂੰ ਕੀ ਕਹਿਣਾ?
ਹਾਂ, ਦੇਖੋ, ਸੀਐਮ ਭਗਵੰਤ ਮਾਨ ਸਾਡੀ ਲੜਕਾ ਸਰਕਾਰ ਨਾਲ, ਕੇਂਦਰ ਨਾਲ ਲੜਾਈ ਹੈਗੀ ਆ। ਉਹ ਸੁਪਰੀਮ ਕੋਰਟ ਦੇ ਬਹਾਨੇ ਦੇ ਨਾਂ ਤੇ ਕਿਸਾਨਾਂ ਦੇ ਲਹੂ ਨਾਲ ਆਪਣੇ ਹੱਥ ਨਾ ਰੰਗੇ, ਨਹੀਂ ਤਾਂ ਇਤਿਹਾਸ ਕਦੀ ਵੀ ਉਹਨਾਂ ਨੂੰ ਮਾਫ ਨਹੀਂ ਕਰੂਗਾ।
ਜੀ।
ਧੰਨਵਾਦ।
ਤੇ ਹੋਰ ਹੋਰ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ?
ਹਾਂ, ਹਰਿਆਣਾ ਲੁਧਿਆਣਾ ਸ਼ਹਿਰ ਵਾਸੀਆਂ ਨੇ ਜਿਸ ਤਰ੍ਹਾਂ ਸਪੋਰਟ ਕੀਤੀ ਹੈ, ਵਪਾਰ ਮੰਡਲ ਨੇ, ਤਮਾਮ ਲੋਕਾਂ ਨੇ, ਅਸੀਂ ਧੰਨਵਾਦੀ ਹਾਂ ਔਰ ਸਾਨੂੰ ਪੱਕੀ ਉਮੀਦ ਹੈ ਵੀ ਪੰਜਾਬੀ ਪੀਸਫੁਲੀ ਢੰਗ ਨਾਲ ਕੱਲ੍ਹ ਦਾ ਬੰਦ ਸਫਲ ਕਰਾਉਣਗੇ।
ਜੀ, ਠੀਕ ਹੈ, ਧੰਨਵਾਦ। ਹਾਂਜੀ ਭਾਜੀ, ਜਿਹੜਾ ਤੀਹ ਤਰੀਕ ਨੂੰ ਜਿਹੜਾ ਬੰਦ ਐਲਾਨ ਕੀਤਾ ਹੋਇਆ ਵਾ, ਕੀ ਮੈਸੇਜ ਕੀ ਦੇਣਾ ਚਾਹੁੰਦੇ?
ਦੇਖੋ ਜੀ, ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ੋਨ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਅੱਜ ਲੋਕਾਂ ਨੂੰ ਜਾ ਕੇ ਅਸੀਂ ਉਹਨਾਂ ਦੇ ਰੂਬਰੂ ਹੋਏ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਾਥ ਆ। ਉਹ ਕਹਿੰਦੇ ਵੀ ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਆ। ਤੇ ਕੱਲ੍ਹ ਜਿਹੜਾ ਅਸੀਂ ਬੰਦ ਦਾ ਸੱਦਾ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਕੀਤਾ, ਸਾਡੇ ਨਾਲ ਪੂਰਨ ਸਾਡੇ ਨਾਲ ਨੇ।
ਤੇ ਕਿਹੜੀ ਕਿਹੜੀ ਸੇਵਾਵਾਂ ਜਿਹੜੀਆਂ ਖੁੱਲ੍ਹੀਆਂ ਰਹਿਣਗੀਆਂ?
ਇੱਕ ਰੱਖਿਆ ਵੀ ਜਿਹਦੇ ਹੱਥ ਵਿੱਚ ਕਾਰਡ ਹੋਏਗਾ ਉਹਨੂੰ ਅਸੀਂ ਜਾਣ ਦੇਵਾਂਗੇ ਜੀ।
ਤੇ ਆਪਣੇ ਜਿਹੜੇ ਡੱਲੇਵਾਲ ਜਿਹੜੇ ਆਪਣੇ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਜਿਹੜੇ ਬਿਮਾਰ ਹੋਏ ਹੈਗੇ ਸੀ, ਤੇ ਉਹਨਾਂ ਵਾਸਤੇ ਕੀ ਕਹਿਣਾ?
ਦੇਖੋ ਜੀ, ਡੱਲੇਵਾਲ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਚੱਲ ਰਹੇ ਨੇ ਔਰ ਮੈਂ ਕਹਿੰਦਾ ਬਹੁਤ ਸੀਰੀਅਸ ਕੰਡੀਸ਼ਨ ਆ। ਸਰਕਾਰ ਨੂੰ ਸੋਚਣਾ ਚਾਹੀਦਾ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਮੈਂ ਕਹਿੰਦਾ ਵੀ ਜਿਹੜੀ ਕੰਡੀਸ਼ਨ ਆ ਬਹੁਤ ਜ਼ਿਆਦਾ ਵਿਗੜੂਗੀ।
ਤੇ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਕੀ ਕਹਿਣਾ?
ਭਗਵੰਤ ਮਾਨ ਜੀ ਨੂੰ ਵੀ ਬੇਨਤੀ ਆ ਕਿ ਜਾ ਕੇ ਭਾਈ ਤੁਸੀਂ ਉੱਥੇ ਸੈਂਟਰ ਸਰਕਾਰ ਨੂੰ ਅਪੀਲ ਕਰੋ, ਬਾਨਵੇਂ ਐਮ ਐਲ ਏ ਦਿੱਤੇ ਆ ਪੰਜਾਬ ਨੇ ਤੇ ਪੰਜਾਬ ਲਈ ਕੁਝ ਕਰੋ। ਜਾ ਕੇ ਉਹਨਾਂ ਨੂੰ ਅਪੀਲ ਕਰੋ ਵੀ ਭਾਈ ਉੱਥੇ ਇੱਕ ਕਿਸਾਨ ਨੇਤਾ ਮਰ ਰਿਹਾ। ਦੇਖੋ, ਇੱਕ ਵਧੀਆ ਲੀਡਰ ਬਣਨ ਨੂੰ ਚਾਲੀ ਸਾਲ ਲੱਗ ਜਾਂਦੇ ਆ। ਸੋ ਇੱਕ ਅਸੀਂ ਨਹੀਂ ਚਾਹੁੰਦੇ ਵੀ ਡੱਲੇਵਾਲ ਸਾਹਿਬ ਸਾਡੇ ਲੀਡਰ ਆ ਜੋ ਉਹਨਾਂ ਨੂੰ ਕੁਝ ਹੋਵੇ, ਤੇ ਭਗਵੰਤ ਮਾਨ ਸਾਹਿਬ ਨੂੰ ਇਹ ਤੁਹਾਡੇ ਰਾਹੀਂ ਬੇਨਤੀ ਆ ਕਿ ਮਾਨ ਸਾਹਿਬ, ਤੁਸੀਂ ਜਾ ਕੇ ਸੈਂਟਰ ਸਰਕਾਰ ਨੂੰ ਬੇਨਤੀ ਕਰੋ ਕਿ ਉਹ ਸਾਡੀ ਗ- ਮੰਗਾਂ ਜਿਹੜੀਆਂ ਨੇ ਬਹਿ ਕੇ ਗੱਲਬਾਤ ਕਰਕੇ। ਉਹਨੂੰ।